ਸੱਚੀ ਆ ਕਾਲਜੀ ਜੀ ਆ ਨੂੰ ਮਿਲਕਰ ਨੇ ਆ ਤੁਸੀਂ ਬਿਲਕੁਲ ਵਧੀਆ ਹੋਗੇ ਰੱਬ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ ਇੱਥੇ ਜੀ ਭਗਵਤ ਮਾਨ ਨੇ ਇੱਕ ਵਾਰੀ ਫੇਰ মিডিਆ ਟਾਕ ਕੀਤੀ ਏ মিডিਆ ਟਾਕ ਦੇ ਵਿੱਚ ਭਗਵਤ ਮਾਨ ਤੇ ਜਿਹੜਾ ਅਟੈਕ ਹੋਇਆ ਹੈ ਉਹਦੇ ਬਾਰੇ ਚ ਗੱਲ ਕੀਤੀ ਏ ਇਹ ਅਟੈਕ ਕਿੰਨੇ ਕਰਾਇਆ ਹੈ ਤੇ ਨਾਲ ਇੱਥੇ ਭਗਵਤ ਮਾਨ ਨੂੰ ਕਿਹੜੇ ਲੋਕ ਨੇ ਜਿਨ੍ਹਾਂ ਤੋਂ ਬਹੁਤ ਵੱਡਾ ਖਤਰਾ ਇੱਥੇ ਭਗਵਤ ਮਾਨ ਨੇ ਬਹੁਤ ਐਮ ਕਿਸਮ ਦੀਆਂ ਗੱਲਾਂ ਤੇ ਬਹੁਤ ਐਮ ਕਿਸਮ ਦੇ ਇਨਕਸ਼ਾਫ ਕੀਤੇ ਨੇ ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ ਵੀਡੀਓ ਵੇਖ ਕੇ ਤੋਂ ਬਾਅਦ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ ਸੋ ਚਲਦੇ ਹਾਂ ਵੇਖਦੇ ਹਾਂ ਵੀਡੀਓ ਲੈਟਸ ਗੋ ਸਦਮਾ ਨਾ ਸੰਦੇ ਹੋਏ ਚਲੇ ਗਏ ਫਿਰ ਵੀ ਬੰਦੇ ਲੜਦੇ ਰਹੇ ਫਿਰ ਵੀ ਮਤਲਬ ਜੋਸ਼ 'ਚ ਕੋਈ ਕਮੀ ਨਹੀਂ ਆਈ ਚਾਰ ਮੂਹੇ ਤੋਂ ਕੀ ਹੁਆ ਜੀਵਤ ਕਈ ਹਜ਼ਾਰ ਕਿੱਡੇ ਵੱਡੇ ਚਰਨਾਇਲ ਹੋਣ ਕਿੱਟਾ ਪਟਾ ਚਿਗਰਾ ਹੋਊਗਾ ਤਾਈਓ ਫਿਰ ਪੁੱਛਦਿਆਂ ਤਾਈਓ ਮੇਲੇ ਲੱਗਦੇ ਆ ਭਾਈ ਨੇ ਆਪਣੇ ਮੇਲੇ ਥੋੜੀ ਲੱਗਣੇ ਕਿਤੇ ਆਪਾਂ ਤਾਂ ਸਾਲੇ ਨੇ ਆਇਆ ਜਿੰਨੇ ਕਹੇਗੇ ਨੇ ਉਹ ਪੂਰੇ ਕਰਕੇ ਬਾਰੀ ਆਪੋ ਆਪਣੀ ਕੇ ਨੇੜੇ ਕੇ ਦੂਰ ਚਲੋ ਜੀ ਸੋ ਸਾਈਬੇ ਕਮਾਲ ਕਲਗੀਧਰ ਪਾਸ਼ਾ ਦਾ ਹੈ ਚਾਲੂ ਸੋ ਪ੍ਰਾਪਤ ਕਰਦੇ ਔਰ ਮੈਨੂੰ ਐਮਐਲਏ ਸਾਹਿਬ ਇੱਥੇ ਮੰਗ ਪੱਤਰ ਦੇਈ ਜਾਂਦੇ ਬਈ ਐਸ ਧਰਤੀ ਤੇ ਜਿੱਥੇ ਐੜੀਆਂ ਕੁਰਬਾਨੀਆਂ ਹੋਈਆਂ ਹੋਣ ਉੱਥੇ ਮੰਗ ਪੱਤਰ ਹੋਊਗਾ ਹੀ ਵਿਆਹ ਦੇ ਦੋ ਜੀ ਆਦਿ ਉੱਥੇ ਹੱਕ ਪੱਤਰ ਹੋਊਗਾ ਹੀ ਵੀ ਤੁਹਾਡਾ ਹੱਕ ਕਾ ਜੀਏ ਸੋ ਮੰਗ ਪੱਤਰ ਨਹੀਂ ਕਹਿਣਾ ਅੱਗੇ ਤੋਂ ਹੱਕ ਪੱਤਰ ਬਿ ਸਾਡਾ ਹੱਕ ਹੈ ਇਹ ਕਿਉਂਕਿ ਇੰਨੀ ਵੱਡੀ ਧਰਤੀ ਇੰਨੀ ਪੂਜਨੀਕ ਧਰਤੀ ਇੱਥੇ ਦੇ ਲੋਕ ਵੀ ਮੰਗਈਂ ਕਰੀ ਜਾਣਗੇ ਬਸ ਜੋ ਸਾਸਿਕਾ ਮਨ ਬੜੀ ਖੁਸ਼ੀ ਹੋਈ ਅੱਜ ਤੁਸੀਂ ਬਹੁਤ ਭਾਰੀ ਗਿਣਤੀ ਚ ਆਏ ਹੋ ਮੌਸਮ ਖਰਾਬ چلਦਾ ਹੈ ਕਾਸ ਤੌਰ ਤੇ ਮਾਵਾ ਪੈਣਾ ਬਹੁਤ ਵੱਡੀ ਗਿਣਤੀ ਚਾਹੀਆਂ ਨੇ ਔਰ ਆਇਆ ਕਰੋ ਜਰੂਰ ਆਇਆ ਕਰੋ ਆਕੇ ਨਾ ਸੁਣਿਆ ਕਰੋ ਵੀ ਕੌਣ ਕੀ ਕਹਿੰਦਾ ਕਿਉਂਕਿ ਤੁਹਾਡੇ ਬਿਨਾ ਜੇ ਘਰ ਨਹੀਂ ਚੱਲ ਸਕਦੇ ਤੁਹਾਡੇ ਬਿਨਾ ਜੇ ਚੁੱਲ੍ਹੇ ਨਹੀਂ ਚੱਲ ਸਕਦੇ ਤਾਂ ਤੁਹਾਡੇ ਬਿਨਾ ਮੁਲਕ ਵੀ ਨਹੀਂ ਚੱਲ ਸਕਦੇ ਫਿਰ ਪੋੜ ਦੇਣਾ ਸਾਡੇ ਵਾਲੇ ਪ੍ਰੋਗਰਾਮਸ ਤਾਂ ਆਪਾਂ ਮੈਂ ਆਈ ਜਾਇਆ ਕਰੋ ਉਧਰ ਤਾਂ ਹੁਣ ਤੁਸੀਂ ਜਾਂਦੀਆਂ ਨਹੀਂ ਉਹ ਤਾਂ ਮੈਨੂੰ ਪਤਾ ਹੈ ਉਧਰ ਕੀ ਕਰੋਗੇ ਜਾ ਕੇ ਉਹਨਾਂ ਨੇ ਤਾਂ ਘਰੀ ਜੜ ਕੇ ਰੱਖਤੇ ਉਹਨਾਂ ਨੇ ਤਾਂ ਸੱਥਰ ਬਿਸ਼ਾਤੇ ਉਹਨਾਂ ਨੇ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਉਹਨਾਂ ਵੱਲ ਜਾਣ ਦਾ ਕੀ ਫਾਇਦਾ ਹੋਇਆ ਬਧੇਰੇ ਮੌਕੇ ਦਿੱਤੇ ਤੁਸੀਂ ਗਈਆਂ ਹੋਵੋਗੇ ਉਹਨਾਂ ਦੀਆਂ ਰੈਲੀਆਂ 'ਚ ਵੀ ਬਥੇਰੇ ਮੌਕੇ ਦਿੱਤੇ ਕਿਤੇ ਜੂਨ ਸੁਧਰ ਜੇ ਕਿਤੇ ਜਵਾਕ ਨੂੰ ਨੌਕਰੀ ਮਿਲ ਜੇ ਨਾ ਉਹਨਾਂ ਨੇ ਵੀ ਆਪਣੇ ਉਹਨਾਂ ਨੇ ਜਮਾ ਹੀ ਨਹੀਂ ਗੋਲਿਆ ਇਸੇ ਕਰਕੇ ਅੱਜ ਆਪਾਂ ਇੱਥੇ ਇਕੱਠੇ ਹੋਏ ਹੋਏ ਮੈਂ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹਿਤੀ ਸੀ ਸਾਹਮਣੇ ਆਪੋਜੀਸ਼ਨ ਦੇ ਲੀਡਰ ਬਾਜਵਾ ਸਾਹਿਬ ਸੀ ਮੇਗਾ ਬਾਈ ਬਸਾਹ ਕਹਿੰਦੇ ਤੁਸੀਂ ਕਿੱਥੋਂ ਆ ਗਏ ਯਾਰ ਕਹਿੰਦੇ ਬਾਜਵਾ ਸਾਹ ਕਹਿੰਦੇ ਤੁਸੀਂ ਕਿੱਥੋਂ ਆ ਗਏ ਮੈਂ ਕਿਹਾ ਜੀ ਅਸੀਂ ਅੱਕੇ ਹੋਏ ਅਸੀਂ ਤਾਂ ਦੁਖੀ ਹੋ ਕੇ ਆਏ ਹੋਏ ਆ ਜੀ ਕੋਈ ਬਾੜਾ ਖੁਸ਼ੀ ਨੂੰ ਨਹੀਂ ਆਏ ਜੇ ਤੁਸੀਂ ਚੱਜਦੇ ਨਿਕਲਿਆ ਹੁੰਦੇ ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ ਹਉ ਤੁਹਾਨੂੰ ਬਥੇਰਾ ਦੇਖ ਲਿਆ ਜੀ ਪੰਜ ਸਾਲ ਉਹ ਪੰਜ ਸਾਲ ਆ ਪੰਜ ਸਾਲ ਉਹ ਪੰਜ ਸਾਲ ਆ ਜੋ ਤੁਸੀਂ ਲੁੱਟਿਓ ਹੀ ਗਏ ਹੋ ਲੁੱਟਿਓ ਹੀ ਗਏ ਹੋ ਫਿਰ ਕਿਸੇ ਨਾ ਕਿਸੇ ਨੂੰ ਤਾਂ ਆਪਣਾ ਪੈਣਾ ਸੀ ਨਾ ਵੀ ਚਲੋ ਯਾਰ ਆਪਾਂ ਵੀ ਕਾਗਜ਼ੀ ਭਰ ਕੇ ਦੇਖ ਲੈਂਦੇ ਆ ਕਾਗਜ਼ੀ ਭਰਨੇ ਆਉਂਦੇ ਨੇ ਇਹਨੂੰ ਐਂ ਜਿਹਨਾਂ ਨੂੰ ਕਾਗਜ਼ ਨਹੀਂ ਭਰਨੇ ਆਉਂਦੇ ਅਸੀਂ ਵੀ ਕਾਗਜ਼ ਭਰਤੇ ਕਰ ਤੁ ਕਾਗਜ਼ ਭਰਤੇ ਚਨੀ ਨਾ ਚਨੀ ਨ ਹੋ ਰਹਾਤਾ ਖੁੱਡੀਆਂ ਨੇ ਬਾਦਲ ਨੂੰ ਹਰਾਤਾ ਸਖਵੀਰ ਬਾਲ ਪਤਾ ਨਹੀਂ ਕਿਤੋਂ ਹਾਰ ਗਿਆ ਮੁਜੀਠੀਆ ਤੇ ਨਜੂ ਸਿੱਧੂ ਇੱਕੋ ਮਸ਼ੀਨ ਚ ਰਗੜੇਗੇ ਜੇ ਤੂੰ ਕਾਗਜ਼ ਫਰਨੇ ਆਗੇ ਨਾ ਫਿਰ ਸਾਰੇ ਹੀ ਮਾਂਜੇਗੇ ਮਲੂਕਾ ਹਾਰ ਗਿਆ ਪੱਟਲ ਹਾਰ ਗਈ ਆ ਫਲਾਨਾ ਵੀ ਹਾਰ ਗਈ ਹਾਂ ਮੈਂ ਤਾਂ ਜਿੱਦੇ ਰਿਜ਼ਲਟ ਵੇਖਦਾ ਸੀ ਮੈਂ ਤਾਂ ਕੋਈ ਬਚਿਆ ਵੀ ਨਾ ਯਾਰ ਜੋ ਤੁਸੀਂ ਭਾਈ ਕਮਾਲ ਕੀਤੀ ਹੈ ਲੋਕੋ ਜ਼ਿੰਦਗੀ ਚ ਮੈਂ ਤਾਂ ਕਦੇ ਦੇਖਿਆ ਨਹੀਂ ਆਉਦੀ ਜ਼ਿੰਦਗੀ ਚ ਸੋਚਿਆ ਵੀ ਨਹੀਂ ਸੀ ਸਤ ਜਨਮ ਲੈ ਲੂੰਗਾ ਹਰ ਸਾਹ ਦਾ ਧੰਨਵਾਦ ਕਹੀ ਜਾਵਾਂ ਤਾਂ ਵੀ ਤੁਹਾਡੇ ਪਿਆਰ ਦਾ ਕਰਜ਼ਾ ਨਹੀਂ ਨਹੀਂ ਮੈਂ ਲਾ ਸਕਦਾ ਸੁਣਿਆ ਅਸੀਮ ਹੈ ਵੀ ਲੋਕਤੰਤਰ ਚ ਲੋਕ ਵੱਡੇ ਹੁੰਦੇ ਨੇ ਪਰ ਅੱਖੀ ਅੱਖੀ ਦੇਖਿਆ 10 ਮਾਰਚ 2022 ਨੂੰ ਵੀ ਲੋਕ ਬਹੁਤ ਵੱਡੇ ਹੁੰਦੇ ਨੇ ਯਾਰ ਆਓ ਫਿਰਦੇ ਨੇ ਹੁਣ ਜੱਕਦੇ ਕਾਲੀ ਨਾਲ ਦੇ ਦੋ ਤਿੰਨ ਟੋਟੇ ਹੋ ਗਏ ਦੋ ਤਿੰਨ ਹੋਰ ਹੋਣਗੇ ਹੁਣ ਆਪਸ ਚ ਲੜਨ ਲੱਗ ਗਏ ਉਹ ਉਹਨੂੰ ਕੁਝ ਕਹੀ ਜਾਂਦਾ ਉਹਨੂੰ ਕਹੀ ਜਾਂਦਾ ਉਹ ਕਹਿੰਦਾ ਮੈਂ ਕਾਲੀਦਾਲਾ ਕਹਿੰਦਾ ਮੈਂ ਕਾਲੀਦਾਲਾ ਕੋਈ ਐ ਕਹਿੰਦਾ ਵੀ ਮੈਂ ਪੰਜਾਬ ਆ ਵੀ ਮੈਂ ਪੰਜਾਬ ਵਾਸਤੇ ਗੱਲ ਕਰੂੰਗਾ ਨਾ ਜੀ ਹੁਣ ਮੈਂ ਬਣੂੰਗਾ ਮੈਂ ਬਣੂੰਗਾ ਕਾਂਗਰਸ ਵੀ ਇਹੀ ਕਹੀ ਜਾਂਦੀ ਹੈ ਕਾਂਗਰਸ ਤਾਂ 7-8 ਮੁੱਖ ਮੰਤਰੀ ਫਿਰਦੇ ਤੁਰੇ ਹੈਨਾ ਮੈਂ ਬਣੂੰਗਾ ਮੈਂ ਬਣੂੰਗਾ ਤੂੰ ਤਾਂ ਸਿੱਧੇ ਇੱਥੇ ਲੜ ਪੈਂਦੇ ਨੇ ਬਿਆ ਕੁਰਸੀ ਮੇਰੀ ਉਹ ਕੁਰਸੀ ਉਹਦੀ ਕਿਉਂ ਮੇਰੀ ਇੱਧਰਲੇ ਪਾਸੇ ਕਿਉਂ ਉਹਦੀ ਇੱਧਰਲੇ ਪਾਸੇ ਕੋਈ ਐਂ ਲੜ ਪੈੰਦੇ ਨੇ ਇਹਨਾਂ ਦੀਆਂ ਲੜਾਈਆਂ ਕੁਰਸੀ ਦੀਆਂ ਨੇ ਸਾਡੀਆਂ ਲੜਾਈਆਂ ਆਮ ਲੋਕਾਂ ਦੀ ਜ਼ਿੰਦਗੀ ਦੀਆਂ ਨੇ 55000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਤੁਹਾਡਾ ਪੁੱਤ ਖੜਾ ਹੈ ਤੁਹਾਡਾ ਭਾਈ ਖੜਾ ਹੈ 55000 ਸਰਕਾਰੀ ਨੌਕਰੀਆਂ ਤੁਹਾਡੇ ਚ ਵੀ ਆਉਣਗੇ ਜਿਨ੍ਹਾਂ ਦੇ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਦੇ ਕਰਤਿਆਂ ਨੂੰ ਕੋਈ ਨੌਕਰੀ ਮਿਲੀ ਹੋਊ 1 ਰੁਪਇਆ ਸਾਬਤ ਕਰ ਦਿਓ ਕਿ 1 ਰੁਪਇਆ ਲੱਗਿਆ ਯਾਰ ਭਗਵੰਤਬਾਨ ਨੂੰ ਚਾਹ ਪੀਉਣੀ ਪੈਗੀ 1 ਰੁਪਏ ਦੀ ਨੌਕਰੀ ਤਾਂ ਮਿਲ ਗਈ ਪਰ ਭਗਵੰਤਬਾਨ ਨੂੰ 1 ਰੁਪਈ ਦੀ ਚਾਹ ਪੀਉਣੀ ਪੈਗੀ ਸਾਬਤ ਕਰ ਦਿਓ ਜੀ ਇਹ ਗੱਲ ਕਹਿਣੀ ਬਹੁਤ ਸੌਖੀ ਹੈ ਜਨਾਬ ਨਿਭਾਉਣੀ ਬਹੁਤ ਔਖੀ ਹੈ ਸਪਾਰਿਸ਼ ਦੱਸ ਦਿਓ ਕਿ ਕਿਸੇ ਐਮਐਲਏ ਵੀ ਸਪਾਰਸ਼ ਜਾਂ ਮੰਤਰੀ ਸਪਾਰਸ਼ ਲੱਗ ਗਈ ਸਾਡੇ ਮੁੰਡੇ ਨੇ ਨੰਬਰ ਵੱਧ ਸੀ ਘੱਟ ਵਾਲਾ ਲੈ ਗਿਆ ਕਿਉਂਕਿ ਉਹਨੂੰ ਐਮਐਲਏ ਜਾਣਦਾ ਸੀ ਜਾਂ ਮੰਤਰੀ ਜਾਣਦਾ ਇੱਕ ਇੱਕ ਬੰਦਾ ਖੜਾ ਕਰ ਦਿਓ ਜੀ ਮੈਂ ਚੈਲੰਜ ਕਰਦਾ ਇੱਕ 55000 ਚੋਂ ਇੱਕ ਬੰਦਾ ਖੜਾ ਕਰ ਸੱਚੀ ਨੀਤੀ ਨਾਲ ਕੰਮ ਕਰਨਾ ਚਾਹੀਦਾ ਫਿਰ ਜੇ ਆ ਅਸੀਂ ਵੀ ਐ ਕਰਨ ਲੱਗ ਗਏ ਫਿਰ ਉਹਨਾਂ 'ਚ ਤੇ ਆਪਣੇ 'ਚ ਫਰਕ ਹੀ ਰਹਿ ਗਈ ਫਰਕ ਕੀ ਰਹਿ ਗਿਆ ਫਿਰ ਲੋਕ ਕਹਿੰਦੇ ਯਾਰ ਫਿਰ ਉਹ ਉਹਨਾਂ ਤੋਂ ਖੜਾ ਛੜਾਉਣ ਵਾਸਤੇ ਇਹ ਲਿਆਏ ਸੀ ਇਹ ਵੀ ਉਹੋ ਜਿھے ਨਿਕਲੇ ਯਾਰ ਕੁਝ ਤਾਂ ਡਿਫਰੈਂਟ ਹੋਵੇ ਕੁਝ ਤਾਂ ਨਵਾਂ ਹੋਵੇ ਫਿਰ ਉਹੀ ਬਿਜਲੀ ਉਹੀ ਜੈਂਪਰ ਉਹੀ ਤਾਰਾਂ ਉਹੀ ਫਿਊਜ ਉਹੀ ਟਰਾਂਸਫਾਰਮਰ ਉਹੀ ਗ੍ਰਿਡ ਆਉਂਦੀ ਹੈ ਨਾ ਫਿਰ ਦਿਨੇ ਮੋਟਰ ਵਾਲੀ ਰਾਤ ਨੂੰ ਮੱਛਰ ਤੂੰ ਗੋਡੇ ਖਵਾਉਣ ਦੀ ਲੋੜ ਤਾਂ ਨਹੀਂ ਪੈਂਦੀ ਸੱਪਾਂ ਦੀਆਂ ਸਿਰੀਆਂ ਦੀ ਮਦਦ ਦੀ ਲੋੜ ਤਾਂ ਨਹੀਂ ਪੈਂਦੀ ਦੇ ਨਹੀਂ ਦੇ ਦੋ ਆਪੇ ਘਰੇ ਆਵੇ ਉਹ ਆਪੇ ਆ ਕੇ ਉਹ ਮੈਨੂੰ ਤਾਂ ਮੈਂ ਕਿਤੇ ਚਲਾ ਗਿਆ ਇੱਥੇ ਖਮਾਣੋ ਕੋਲ ਇੱਕ ਪਿੰਡ ਜਿੱਚ ਖੇਤ ਨਾ ਖੇਤ ਬੈਠੇ ਸੀ ਉਹ ਮੈਂ ਖੇਤ ਬੜਾ ਵਧੀਆ ਲੱਗਦਾ ਯਾਰ ਬੜੇ ਵਧੀਆ ਦਰਖਤ ਲਾਏ ਹੋਏ ਨੇ ਫੇਰ ਚੱਲ ਗਏ ਆ ਖੇਤ ਗਏ ਚਲੋ ਉੱਥੇ ਬੈਠੇ ਬਜ਼ੁਰਗ ਉਹਨਾਂ ਨੇ ਗਾਹਾਂ ਟੈਲੀਫੋਨ ਜੇ ਕਰਤੇ ਹੋਰ ਇਕੱਠੇ ਹੋ ਗਏ ਚਲੋ ਮੈਂ ਥੋੜਾ ਜਿਹਾ ਟਾਈਮ ਹੈਗਾ ਸੀ ਮੈਂ ਚਲ ਘੰਟਾ ਹੋਰ ਲਾ ਲੈਣੇ ਆ ਉਹ ਇੱਕ ਬਜ਼ੁਰਗ ਕਹਿੰਦਾ ਕਹਿੰਦਾ ਲੈ ਸਾਡੇ ਪਿੰਡ ਦਾ ਇੱਕ ਬੁੜਾ ਉਹ ਆਥਣੇ ਸ਼ਾਮ ਨੂੰ ਮੋਟਰ ਤੇ ਆਉਂਦਾ ਸਾਈਕਲ ਲੈ ਕੇ ਝੋਲਾ ਲੈ ਕੇ ਤਿੰਨੇ ਗ੍ਰਿਪ ਕੱਢ ਕੇ ਲੈ ਜਾਂਦਾ ਕਹਿੰਦਾ ਕਿ ਤੇ ਆਟੋਮੈਟਿਕ ਹੀ ਨਾ ਚੱਲ ਪੇ ਰਾਤ ਨੂੰ ਯਾਰ ਪਾਣੀ ਪਹਿਲਾਂ ਹੀ ਬਹੁਤ ਹੋਇਆ ਪਿਆ ਮੈਂ ਕਿਾ ਅੱਛਾ ਜੀ ਕਹਿੰਦਾ ਹਾਲਾਤ ਨੇ ਅਮਾਵਾ ਪੈਣਾ ਬੈਠੀਏ ਨੇ ਮੈਂ ਚੁੱਲ੍ਹੇ ਦੀ ਗੱਲ ਕੀਤੀ ਐ ਤੂੰ ਪਹਿਲਾਂ ਬਿਰੋ ਬਿਜਲੀ ਫ੍ਰੀ ਕਰਤੀ 600 ਜੁੰਡ ਕਿਸੇ ਦਾ 3500 ਬਿਲਾਉਂਦਾ ਸੀ ਕਿਸੇ ਦਾ 3000 ਕਿਸੇ ਦਾ 2500 ਬਚ ਗਿਆ ਬਚ ਗਿਆ ਤਾਂ ਇਨਾਂ ਕੋਲੇ ਬਚ ਗਿਆ ਨਾ ਇਹ ਫਿਰ ਉਹਨੂੰ ਕਿਤੇ ਹੋਰ ਵਰਤਦਿਆਂ ਨੇ ਜਵਾਕ ਵਾਸਤੇ ਫੀਸ ਜਾਂ ਕੁਈ ਕੱਪੜੇ ਲਿਆਂਦੇ ਜਾਂ ਕੋਈ ਕੁੜੀ ਐ ਸਹਰਿਓਂ ਆਈ ਐ ਉਹਨੂੰ ਕੁਛ 100 ਰੁਪਈਆ ਉਹਦੀ ਪਰਚ ਪਾਤਾ ਆਪਣੀ ਰੀਤੀ ਰਿਵਾਜ ਨੇ ਇਹ ਹਨਾ ਹੁੰਦਾ ਕਿ 100 ਰੁਪਈਆ ਨਾ ਕਿਹੜਾ ਕੁਛ ਹੋ ਜਾਂਦਾ ਪਰ ਐ ਵੀ ਬਚਤਾ ਕਿ ਇਹਨਾਂ ਨੂੰ ਮਾਣ ਮਹਿਸੂਸ ਤਾਂ ਹੋਇਆ ਕਿੱਥੇ ਐ ਕਰਦੀਆਂ ਸੀ ਵੀ 100 ਰੁਪਈਆ ਹੈ ਨਹੀਂ ਕੁੜੀ ਖਾਲੀ ਹੱਥ ਕਿਵੇਂ ਤੋਰੀਏ ਇਦਾਂ ਹੀ ਇਦਾਂ ਹੀ ਬਿਜਲੀ ਹੋ ਗਈ ਆ ਹਸਪਤਾਲ ਫ੍ਰੀ ਹੋ ਗਏ ਔਰ ਕਿੰਨਾ ਸੋਹਣਾ ਹਸਪਤਾਲ ਬਣਾਇਆ ਤੂੰ ਜਾ ਕੇ ਆਇਓ ਮੈਂ ਕਹੇ ਨਹੀਂ ਕਹਿੰਦਾ ਕਿ ਬਿਮਾਰ ਹੋ ਕੇ ਜਾਣਾ ਹੁੰਦਾ ਹੈ ਬੈਸੀ ਜਾ ਕੇ ਵੀ ਦੇਖ ਕੇ ਆਓ ਵੀ ਇੰਨੇ ਸੋਹਣੇ ਕੈਨੇਡਾ ਅਮਰੀਕਾ ਚ ਤਾਂ ਮੈਂ ਦੇਖੇ ਸੀਗੇ ਇਹ ਹਸਪਤਾਲ ਜੋ ਫੈਸਿਲਿਟੀਆਂ ਜੋ ਮਸ਼ੀਨਾਂ ਡਾਕਟਰ ਸਾਹਿਬ ਇੱਕ ਤਾਂ ਸਾਡੇ ਦੋਨੇ ਹੀ ਡਾਕਟਰ ਨੇ ਨਾ ਆ ਵੀ ਡਾਕਟਰ ਐ ਉਧਰ ਉਹ ਵੀ ਡਾਕਟਰ ਸਾਰੇ ਡਾਕਟਰਾਂ ਨਾਲ ਠੀਕ ਐ ਸਾਡੀ ਡਾਕਟਰ ਬਲਜੀਤ ਕੌਰ ਵੀ ਐ ਡਾਕਟਰ ਆਮਨ ਅਮ ਜੋ ਤਾਂ ਰੋੜ ਆਪਣੀ ਮੋਗੇ ਵਾਲੀ ਹੈ ਡਾਕਟਰ ਤਾਂ ਕਾਸੀ ਨੇ ਆਪਣੇ ਕੋਲੇ 13 14 ਡਾਕਟਰ ਐ ਐਮਐਲਏ ਨੇ ਤਾਂ ਮਤਲਬ ਥੋੜੀ ਸਿਹਤ ਨੂੰ ਕੋਈ ਖਤਰਾ ਨਹੀਂ ਸੋ ਫੇਰ ਉਹੀ ਕਹਿਣਾ ਚੰਗੇ ਭਲੇ ਡਾਕਟਰ ਸੀ ਚੰਗੇ ਭਲੇ ਕਲੀਨਿਕ ਚੱਲਦੇ ਸਾਨੂੰ ਕੀ ਲੋੜ ਸਿੱਧਰ ਆਉਣ ਦੀ ਜੇ ਕਿਤੇ ਇਹਨਾਂ ਦੀਆਂ ਕਰਤੂਤਾਂ ਠੀਕ ਨਿਕਲਿਆ ਆਉਂਦੀਆਂ ਤਾਂ ਆਇਆ ਜੀ ਹੁਣ ਕਹਿੰਦੇ ਕਿਉਂ ਆਗੇ ਅਸੀਂ ਕਿ ਹੁਣ ਤਾਂ ਆ ਗਏ ਫੇਰ ਹੁਣ ਕੰਮ ਵੀ ਸਿੱਖ ਗਏ ਜੀ ਹੁਣ ਨਹੀਂ ਹੁਣ ਤਾਂ ਮੈਂ ਕਹਾਂ ਕੰਮ ਵੀ ਸਿੱਖ ਗਏ ਪੌਣੇ 4 ਸਾਲ ਹੋਣ ਲੱਗੇ ਨੇ ਮੁੱਖ ਮੰਤਰੀ ਬਣਿਆ ਨੂੰ ਹੁਣ ਨਹੀਂ ਐ ਕਹਿ ਸਕਦੇ ਵੀ ਤਜਰਬਾ ਨਹੀਂ ਹੈਗਾ ਤਜਰਬਾ ਦੀ ਬਥੇਰਾ ਹੋ ਗਿਆ ਹੁਣ ਲੋਕ ਵੀ ਕਹਿਣ ਲੱਗੇ ਕਹਿੰਦੇ ਮੇਰੇ ਕੰਨ ਜੇ ਚੁੱਕ ਕਹਿੰਦੇ ਨੇ ਸਿੱਧਾ ਤਾਂ ਨਹੀਂ ਕਹਿੰਦੇ ਜਦੋਂ ਗੱਡੀ ਚ ਨੇੜੇ ਤੜੇ ਜਾਣਾ ਗਾਹਾਂ ਦੀ ਤਿਆਰੀ ਕਰ ਲੋ ਗਹਾੜੀ ਬਸ ਗਹਾੜੀ ਬਸ ਮੈਂ ਕਿਹਾ ਤਿਆਰੀ ਹੋਈ ਆ ਮੇਰੀ ਕਾਦੀ ਤਿਆਰੀ ਹੈ ਲੋਕ ਸੇਵਾ ਕਰਨੀ ਹੈ ਜਿੰਨਾ ਮੌਕਾ ਇੱਧਰ ਮਿਲਿਆ ਉਹਨਾਂ ਇੱਥੇ ਦੇ ਦਾਂਗੇ ਜੋ ਗਾਹਾਂ ਦੇ ਦੋਂਗੇ ਹੋਰ ਕਰ ਲਾਂਗੇ ਐਸਐਸਐਫ ਬਣਾਈ ਸੜਕ ਸੁਰੱਖਿਆ ਫੋਰਸ 48% ਮੌਤਾਂ ਕੱਟ ਗਈਆਂ ਜੀ ਸੜਕ ਤੇ 5000 ਤੋਂ ਵੱਧ ਬੰਦਾ ਮਰਦਾ ਸੀ ਸਾਲ 'ਚ ਪੰਜਾਬ 'ਚ ਇਹ ਮੈਂ ਕਢਾਇਆ ਸੀ ਡਾਟਾ ਜਦੋਂ ਮੈਂ ਐਮਪੀ ਹੁੰਦਾ ਸੀ ਸੰਗਰੂਰ ਤੋਂ ਪਾਰਲੀਮੈਂਟ ਚੋਂ ਡਾਟਾ ਕਢਾਇਆ ਸੀ ਮੈਂ ਅੱਜ 48% ਮੌਤਾਂ ਘਟ ਗਈਆਂ ਜੀ ਕਿਉਂਕਿ ਉਹ ਐਸਐਸਐਫ ਆ ਗਈ ਨਵੇਂ ਮੁੰਡੇ ਨੇ ਉਹਨਾਂ ਕੋਲ ਸਾਰਾ ਉਹੀ ਇੱਕ ਘੰਟਾ ਨੂੰ 골ਡਨ 골ਡਨ ਆਵਰ ਕਹਿੰਦੇ ਐ ਡਾਕਟਰਾਂ ਦੀ ਪਾਸ਼ਾ ਚ ਵੀ ਇੱਕ ਘੰਟੇ ਦੇ ਵਿੱਚ ਵਿੱਚ ਜੇ ਕਿਤੇ ਪੱਟੀ ਹੋ ਜੇ ਖੂਨ ਰੁਕ ਜੇ ਤੇ ਹਸਪਤਾਲ ਕੋਈ ਨੇੜੇ ਤੇੜਾ ਆ ਜੇ ਤਾਂ ਉਹ ਬੱਚਾ ਨ ਬਚ ਜਾਂਦਾ سوچ کر کے سکولਾਂ ਦੀ ਗੱਲ ਕਰ ਲੈਣੇ ਆ ਸਕੂਲਾਂ 'ਚ ਕੌਣ ਪੜਦਾ ਗਰੀਬਾਂ ਦੇ ਬੱਚੇ ਕੀ ਕਰਨ ਜਾਂਦੇ ਸੀ ਉੱਥੇ ਸਕੂਲਾਂ ਦੀ ਹਾਲਤ ਕੀ ਸੀ ਜਨਾਬ ਕੀ ਕਰਨ ਜਾਂਦੇ ਸੀ ਦਲੀਆ ਖਾਣ ਮਿੱਡੇ ਮੀਲ ਬਸ ਜਿਹੜੇ ਭਾਈ ਰੱਜਦੇ ਪੁੱਜਦੇ ਸੀ ਜਿਨ੍ਹਾਂ ਕੋਲੇ ਪੈਸੇ ਪੂਸੇ ਸੀ ਉਹ ਤਾਂ ਪ੍ਰਾਈਵੇਟ 'ਚ ਪੜਾਉਂਦੇ ਸੀ ਉਦੋਂ ਸਰਕਾਰੀ ਵੱਲ ਮੂ ਨਹੀਂ ਕਰਦੇ ਗਰੀਬਾਂ ਦੇ ਬੱਚੇ ਨੂੰ ਜਾਣਾ ਪੈਂਦਾ ਸੀ ਹੁਣ ਇੰਨੇ ਵਧੀਆ ਬਣਾਤੇ ਸਰਕਾਰੀ ਸਕੂਲ ਕਿ ਸਰਕਾਰੀ ਸਕੂਲਾਂ ਦੇ ਬੱਚੇ ਹੁਣ 500 800 805 805 ਬੱਚੇ NEET ਦਾ ਪੇਪਰ ਕਲੀਅਰ ਕਰਕੇ ਸਰਕਾਰੀ ਸਕੂਲਾਂ ਦੇ ਡਾਕਟਰ ਬਣਨਗੇ ਹਣੋ 400 46 ਬੱਚੇ JEE ਦਾ ਪੇਪਰ ਕਲੀਅਰ ਕਰ ਗਏ ਔਖਾ ਸਭ ਤੋਂ ਔਖਾ ਟੈਸਟ ਹੈ ਜੋ 44 ਬੱਚੇ JEE ਐਡਵਾਂਸ ਦਾ ਪੇਪਰ ਕਲੀਅਰ ਕਰ ਗਏ ਉਹ ਚੱਕਣਗੇ ਹੁਣ ਗਰੀਬੀਆਂ ਜਦੋਂ ਉਹ ਨਾ ਕਰੋੜ ਕਰੋੜ ਰੁਪਏ ਦੇ 80-80 ਲੱਖ ਰੁਪਏ ਦੇ ਪੈਕੇਜ ਤੇ ਕੰਪਨੀਆਂ ਨੇ ਕਿਹਾ ਵੀ 80 ਲੱਖ ਰੁਪਏ ਸਾਲ ਦਾ ਦੇਵਾਂਗੇ ਸਾਡੇ ਨਾਲ ਸਾਈਨ ਕਰ ਲਾ ਉਹਦੇ ਗਰੀਬੀ ਚੱਕੀ ਜਾਊਗੀ ਇਲਨੀਲੇ ਕੜਾ ਨਾਲ ਪੀਲੇ ਕੜਾ ਲਾਲ ਕੜਾ ਨਾਲ ਨਹੀਂ ਚੱਕੀ ਜਾਣੀ ਜਨਾਬ ਉਹਦੇ ਗਰੀਬੀ ਚੱਕੀ ਜਾਊਗੇ ਉਹਨਾਂ ਦੇ ਜਵਾਕਾਂ ਨੂੰ ਪੜਾ ਦੋ ਆ ਮਾਮਾ ਕੀ ਕਹਿੰਦੀ ਐਨੇ ਮੈਂ ਰੋਜ਼ ਮਾਮਾ ਨੂੰ ਹੀ ਮਿਲਦਾ ਇਹ ਕਹਿੰਦੀ ਆ ਪੁੱਤ ਸਾਡੀ ਤਾਂ ਜਿਵੇਂ ਔਖੀ ਸੌਖੀ ਹੋਣ ਲੰਗੀ ਜਿੰਨੀ ਘਰੇਗੀ ਲੰਘ ਜੂ ਜਵਾਕਾਂ ਦਾ ਕਰਦੇ ਕੁਝ ਸਾਡੇ ਜਵਾਕਾਂ ਨੂੰ ਕਿਤੇ ਖਾਣ ਤੇ ਰੱਖਦੇ ਸਾਡੇ ਜਵਾਕ ਪੜ ਲਿਖ ਕੇ ਫੇਰ ਕਰੇ ਮੁੜਿਆਏ ਮੈਂ ਕਹਿੰਨਾ ਬੇਬੇ ਬਹ ਲੱਗਿਆ ਹੋਇਆ ਕੋਈ ਗੱਲ ਨਹੀਂ ਡਿਗਰੀਆਂ ਦਿਖਾਓ ਮੈਨੂੰ ਉਹਨਾਂ ਕੋ ਪੇਪਰ ਦਿਓ ਤੇ ਲਾਉਨਿਆ ਤੁਹਾਡੇ ਕੋਲੇ ਤੁਹਾਡੇ ਹੱਕ 'ਚੀ ਫੈਸਲੇ ਲਾਵਾਂਗੇ ਇਹ ਹੱਕ ਇਨਾਂ ਮਾਵਾਂ ਨੂੰ ਫਿਕਰ ਇਹ ਹੈ ਵੀ ਚਲ ਸਾਡੀ ਤਾਂ ਲੰਘੀ ਅੱਧ ਪਚਦ ਰਹਿ ਗਈ ਘਟੁਕਟ ਅਸੀਂ ਅੱਖਾਂ ਦੇ ਸਾਹਮਣੇ ਸਾਡੇ ਘਰ ਨੂੰ ਸਾਡੀ ਕਬੀਲਦਾਰੀ ਨੂੰ ਲੀਤ ਚੜਦਾ ਤਾਂ ਦੇਖ ਜੀਏ ਆਦੂ ਕੁਏ ਆਦੂ ਕਵਸ ਇਨੂ ਇਨੂ ਇਹਨੂੰ ਪਤਾ ਤੁਹਾਨੂੰ ਇਨੂ ਕੀ ਹੁੰਦਾ ਇਨੂ ਜਦੋਂ ਆਪਾਂ ਟੋਕਰਾ ਚੱਕਦੇ ਆ ਨਾ ਜਿਹੜਾ ਥੱਲੇ ਕੱਪੜਾ ਹੁੰਦਾ ਗੋਲ ਜਾਂ ਉਹਨੂੰ ਇਨੂ ਕਹਿੰਦੇ ਐ ਇਨੂ ਧਰ ਧਰ ਕੇ ਨਾ ਇੱਥੋਂ ਵਾਲ ਉੱਡ ਗਏ ਟੜ ਕੇ ਗੋਹੇ ਵਾਲਾ ਟੋਕਰਾ ਦੁਪਹਿਰੇ ਚਰੀ ਚਰੀ ਦੀ ਪੰਡ ਆਥਣੇ ਲੱਕਣਾ ਇਨੂ ਹੀ ਰਹਿੰਦਾ ਸਿਰ ਤੇ ਮਤਲਬ ਇੱਥੋਂ ਵਾਲ ਉੱਡ ਗਏ ਹਨotrae ਇੱਕ ਮਾਂ ਨੇ ਕਹਿੰਦੀ ਪੁੱਤ ਦੇਖੀ ਆ ਇਨੂ ਨੇ ਦਾਗ ਪਾਏ ਹੋਏ ਨੇ ਇਨੂਆਂ ਕਰਕੇ ਸਾਰੀ ਉਮਰ ਇਨੂ ਹੀ ਨਹੀਂ ਲਿਹਾ ਜੀ ਕਦੋਂ ਤਰੱਕੀ ਕਰਾਂਗੇ ਯਾਰ ਕਦੋਂ ਕਰਾਂਗੇ ਆ ਹੋਣੀ 15 ਅਗਸਤ ਲੰਘ ਕੇ ਹਟਿਆ 79ਵਾਂ ਕਹਿੰਦੇ ਆਇਆ ਸੀਗਾ ਆਪਣਾ ਆਜ਼ਾਦੀ ਦਾ ਦਿਨ ਆਜ਼ਾਦੀ ਆ ਗਈ ਕਿੱਥੇ ਆ ਗਈ ਜਾਂਦੀ ਹੈ ਆਜ਼ਾਦੀ ਕਿੱਥੇ ਆ ਗਈ 23 23 ਸਾਲ ਦੀ ਉਮਰ 'ਚ ਭਗਤ ਸਿੰਘ ਹੋ ਰਿਸ਼ੀਦ ਹੋ ਗਏ ਆਜ਼ਾਦੀ ਕਿੱਥੇ ਹੈ ਆਜ਼ਾਦੀ ਉਹਦੇ ਮੰਨਾਂਗੇ ਜਿੱਦਾਂ ਕਚੈਰੀਆਂ 'ਚ ਬਿਨਾਂ ਪੈਸਿਆਂ ਤੋਂ ਲੋਕਾਂ ਦੇ ਕੰਮ ਹੋਣ ਲੱਗ ਗਏ ਆਜ਼ਾਦੀ ਉਹਦੇ ਮੰਨਾਂਗੇ ਜਿੱਦਾਂ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਬੱਚੇ ਵੱਡੇ ਅਫਸਰ ਬਣਨ ਲੱਗ ਗਏ ਆਜ਼ਾਦੀ ਉਹਦੇ ਮੰਨਾਂਗੇ ਜਿੱਦਾਂ ਥਾਣਿਆਂ ਦੇ ਵਿੱਚ ਗਰੀਬ ਦੀ ਰਿਪੋਰਟ ਬਿਨਾਂ ਕਿਸੇ ਸ਼ਿਫਾਰਿਸ਼ ਤੋਂ ਲਿਖੀ ਜਾਣ ਲੱਗੀ ਆਜ਼ਾਦੀ ਉਹਦੇ ਮੰਨਾਂਗੇ ਕਾਦੀ ਆਦੀ ਯਾਤੀ ਹੁਣ ਦੇਖੋ ਲੈ ਅੱਜ ਅਨਾਉਂਸ ਕਰ ਦਿੰਨੇ ਆ ਵੀ ਇੰਗਲੈਂਡ ਨੇ ਵੀਜੇ ਖੋਲਤੇ ਸਣੇ ਬੁੜੀਆਂ ਦੇ ਪਾਸਪੋਰਟ ਫੜਾ ਦੋਂਗੇ ਵੀ ਕੱਢੋ ਯਾਰ ਇੱਥੋਂ ਕੱਢੋ ਯਾਰ ਕਿਨਾਂ ਕੱਢੋ ਯਾਰ ਇੱਥੋਂ ਲਵਾਓ ਸਾਡਾ ਵੀਜ਼ਾ ਤੇ ਇੰਗਲੈਂਡ ਵਾਲਿਆਂ ਨੂੰ ਕੱਢਣ ਲਈ ਮਰੀ ਗਏ ਆ ਪਹਿਲਾਂ ਫਿਰ ਜੇ ਇੰਨੇ ਚੰਗੇ ਸੀ ਉਹ ਹੁਣ 40 40 ਲੱਖ ਦੇ ਕੇ ਜਾਣੇ ਆ ਉਹਨਾਂ ਨੂੰ ਇੱਥੇ ਰੱਖ ਲੈਂਦੇ ਫਿਰ ਭਗਤ ਸਿੰਘ ਹੋਰੀ ਵੀ 90 90 ਸਾਲ ਦੀ ਜ਼ਿੰਦਗੀ ਚ ਆ ਲੈਂਦੇ। ਉਹ ਕਿਉਂ ਹੀਰੇ ਸੀ ਸ਼ੀਰ ਕਰਾ ਲੈ ਫਿਰ ਆਪਦੇ। ਦੁਨੀਆਂ ਚੰਤੇ ਚੜ ਗਈ। ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ। ਸਾਥੋਂ ਸੀਵਰੇ ਦੇ ਟੱਕਣ ਨਹੀਂ ਪੂਰੇ ਹੋ ਰਹੇ। ਸਮਸ਼ਾਨ ਘਾਟ ਦੀਆਂ ਗੰਨਾਂ ਉੱਚੀਆਂ ਚੱਕਣੀਆਂ ਨਹੀਂ ਜੀ। ਤੋਬਾ ਠੀਕ ਕਰ ਦੋ ਇੱਥੇ ਖੜਿਆ ਹਜੇ ਤੱਕ। ਉਹ ਕੋਈ ਸਕੂਲ ਬਣਾ। ਆ ਹੁਣ ਉਹ ਕੀ ਇਹਦਾ ਨਾਮ। ਅਕਾਲੀ ਉਹ ਹੁਣ ਤਾਂ ਗਾਲੀ ਦਾ ਬੀ ਦੋ ਬਣ ਗਏ ਨਾ ਹੁਣ ਮੈਂ ਉਹਨੂੰ ਕਿਹੜਾ ਧੜਾ ਕਹਾ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਸੁਖਵੀਰ ਵਾਲੰਦ ਕਹਿੰਦਾ ਜਦੋਂ ਮੈਂ ਜਨਮ ਮੈਂ ਜਿੱਦਰ ਦੇਖਦਾ ਸਾਰੇ ਕੰਬ ਬਾਦਲ ਸਾਹਮਣੇ ਕਰਾਏ ਹੋਏ ਨੇ ਫੇ ਵੋਟਾ ਕਿਉਂ ਨਹੀਂ ਪਾਈ ਇਹ ਲੋਕਾਂ ਨੇ ਏ ਨਹੀਂ ਦੇਖਦਾ ਵੀ ਸਾਰੀ ਲੋਟੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊਗਾ ਤਾਂ ਕੀ ਦੇਖਦਾ ਹੋਊਗਾ ਇਹ ਕੰਮ ਵੀ ਬਾਬਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ ਉਹ ਨਹੀਂ ਮੰਡੀਆਂ ਬੋਦਲ ਸਾਹਿਬ ਨੇ ਬੜਾਈਆਂ ਜਿੱਦੜ ਮਰਜੀ ਚੱਲ ਜੋ ਬਾਦਲ ਸੋ ਬਾਈ ਓ ਯਾਰ ਬੜੀ ਮੁਸ਼ਕਲ ਨਾ ਤੁਹਾਡੇ ਤੋਂ ਖੜਾ ਛੜਾਇਆ ਲੋਕਾਂ ਨੇ ਬੱਸ ਕਰ ਯਾਰ ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕਹਿ ਕੀ ਗਿਆ ਕਈ ਵਾਰੀ ਐਂ ਕਹਿ ਜਾਂਦਾ ਉਹ ਪੰਜਾਬ ਚ ਨਸ਼ਾ ਕਾਲੀ ਦਾ ਲੈ ਕੇ ਆਇਆ ਓਏ ਨਹੀਂ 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 ਕਾਂਗਰਸ ਲੈ ਕੇ ਆਈ ਹੈ ਉਹ ਜਦੋਂ ਤੱਕ ਕਾਂਗਰਸ ਕਹਿੰਦਾ ਉਹ ਮੰਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਜੇ ਐਨੇ ਜਿਹੇ ਚੁਕਾਰਾ ਛੱਡ ਦਿੰਦੇ ਨੇ ਬੋਲ ਸੋਨਿਆਲ ਚਲੋ ਜੀ ਆ ਤਾਂ ਉਹਦੀ ਹਾਲਤ ਹੋਈ ਪਈ ਹੈ 75 ਪਏ ਨੇ ਉਹ ਇੱਕ ਦੂਜੇ ਦੇ ਵਿੱਚ ਵਜਦੇ ਫਿਰਦੇ ਨੇ ਸੋਚ ਕਰਕੇ ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਮੈਂ ਕਹਿੰਦਾ ਮੈਂ ਨਹੀਂ ਕਹਿੰਦਾ ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਤੱਕੜੀ ਨੂੰ ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਪੰਜੇ ਨੂੰ ਥੋੜਾ ਕਸੂਰ ਨਹੀਂ ਹੈਗਾ ਇੱਥੇ ਕੋਈ ਪਾਟੀਂ ਦੋਸੀ ਜਾਂ ਇਹਨੂੰ ਜਾਂ ਉਹਨੂੰ ਕਰੀਏ ਕੀ ਫਿਰ ਜਾਈਏ ਕਿ ਤੇਜਾ ਨਹੀਂ ਪਾਉਂਦੇ ਫਿਰ ਹੋਰ ਕੀ ਕਰੋਗੇ ਨਹੀਂ ਪਾਉਂਦੇ ਫਿਰ ਵੀ ਜਿੱਤ ਜੂ ਕੋਈ ਜੋ ਤੀਜਾ ਆਇਆ ਤਾਂ ਤੁਹਾਨੂੰ ਥੋੜਾ ਜਿਹਾ ਲੱਗਿਆ ਯਾਰ ਥੋੜਾ ਚੱਕ ਕਰਕੇ ਦੇਖੀਏ ਇਹਨਾਂ ਨੂੰ ਵੀ ਤਾਂ ਹੁਣ ਤੁਹਾਨੂੰ ਲੱਗਦਾ ਫਰਕ ਨਹੀਂ ਹਾਂ ਅੱਗੇ ਨਾਲ ਫਰਕ ਹੈ ਬਈ ਹੁਣ ਜੇ ਦੋੜ ਆਪਾਂ ਆਪਣੇ ਬਿਮਾਰ ਹੋ ਜੇ ਕੋਈ ਸ਼ਰੀਕੇ ਚ ਪਾਈ ਚਾਰੇ ਚ ਆਪਾਂ ਪਤਾ ਲੈਣ ਜਾਂਦੇ ਆ ਕਿਵੇਂ ਆ ਬਈ ਮੁੰਡਾ ਠੀਕ ਐ ਪੀਜੀਆਈ ਵਾਲੇ ਕਹਿੰਦੇ ਵੀ ਦੇਖਾਂਗੇ 2-3 ਦਿਨ ਜੇ ਤਾਂ ਹੋ ਗਿਆ ਠੀਕ ਠੀਕ ਨਹੀਂ ਤਾਂ ਫਿਰ ਦਿੱਲੀ ਕਹਿੰਦੇ ਵੀ ਉੱਥੇ ਭੇਜਾਂਗੇ ਆਪਾਂ ਕਹਿੰਦੇ ਚਲ ਆਪਾਂ ਹੀ ਦਿੱਲੀ ਦੀ ਲੋੜ ਨਾ ਪਵੇ ਇੱਥੇ ਠੀਕ ਹੋ ਜੇ ਪਰਮਾਤਮਾ ਕਰੇ ਚਲੋ ਵਧੀਆ ਤੇ ਆਪਾਂ ਨਾਲ ਇੱਕ ਸਲਾਹ ਦੇ ਆਉਨੇ ਆ ਆ ਬੇਲਾ ਪਿੰਡ ਨਾਲ ਹੀ ਉੱਥੇ ਦਾ ਇੱਕ ਸਿਆਣਾ ਹੈ ਉਹ ਝਾੜਾ ਕਰਦਾ ਉਹ ਥੋੜਾ ਸਾਡੇ ਥੋੜਾ ਕਹਿੰਦੇ ਉਹਨੂੰ ਤੁਹਾਡੇ ਕੀ ਕਹਿੰਦੇ ਉਹ ਜਿਹੜਾ ਝਾੜਾ ਵੀ ਝਾੜਾ ਕਰਦਾ ਭਾਈ ਉਹ ਤੂੰ ਝਾੜਾ ਕਰਾ ਕੇ ਦੇਖ ਲੋ ਉਹਦੇ ਝਾੜੇ ਨਾਲ ਵੀ ਦੋ ਤਿੰਨ ਠੀਕ ਹੋ ਗਏ ਬਲਤੇਬ ਬਲਤੇਬ ਦਾ ਪੋਤਾ ਗਰਨਾਮ ਦਾ ਪਾਣ ਜਾ ਹੈਨਾ ਵਿਧੇ ਝਾੜੇ ਨਾਲ ਵੀ ਠੀਕ ਹੋ ਗਏ ਉਹ ਜਿਹੜਾ ਘਰ ਹੁਣ ਗਰੀਬ ਵਿਚਾਰਾ ਬਿਮਾਰੀ ਦਾ ਸ਼ਿਕਾਰ ਹੈ ਉਹ ਕਹਿੰਦੇ ਬਈ ਕਿਤੇ ਯਾਰ ਜਿੱਥੇ ਇੰਨੇ ਪੈਸੇ ਡਾਕਟਰਾਂ ਦੇ ਪੱਟ ਤੇ ਕਿਤੇ ਬੇਲੇ ਵਾਲੇ ਸਿਆਣੇ ਵਾਲਾ ਕਿਤੇ ਉਹੀ ਮਨ ਚ ਬਹਿਮ ਹੀ ਨਾ ਰਹਿ ਜੇ ਓਏ ਵੀ ਕਰਾ ਲੈਣੇ ਇਹ ਵੀ ਉੱਥੇ ਚਲੇ ਜਾਂਦੇ ਨੇ ਚਾੜਾ ਕਰਾ ਲੈਣੇ ਆਹੀ ਗੱਲ ਮੈਂ ਕਹਿੰਨਾ ਪੰਜਾਬ ਨਾਲ ਵੀ ਇਹੀ ਹੋਈ ਹੈ ਦੋ ਡਾਕਟਰ ਲਾਈ ਕਰਦੇ ਰਹੇ ਹੁਣ ਤੱਕ 5 ਸਾਲ ਕਾਲੀ ਡਾਕਟਰ ਪੰਜ ਸਾਲ ਕਾਂਗਰਸੀ ਡਾਕਟਰ ਫੇਰ ਫੇਰ ਅਕਾਲੀ ਓਕੇ ਜੀ ਇਹ ਵੀਡੀਓ ਤੁਸੀਂ ਵੇਖੀ ਹੈ ਇੱਥੇ ਭਗਵਤ ਮਾਨ ਨੇ ਬਹੁਤ ਐਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ ਭਗਵਤ ਮਾਨ ਨੇ ਇੱਥੇ ਕੰਪੈਰੀਜ਼ਨ ਕੀਤਾ ਹੈ ਆਪਣਾ ਅਤੇ ਨਾਲ ਅਕਾਲੀ ਦਲ ਦੇ ਟਾਈਮ ਦਾ ਇੱਥੇ ਇਹਨਾਂ ਨੇ ਸੁਖਬੀਰ ਬੱਦਲ ਦੀ ਬਹੁਤ ਲਾਈਕ ਵਧੀਆ ਕਿਸਮ ਦੀ ਨਕਲ ਲਾਈਏ ਕਿ ਤਕਰੀਰਾਂ ਦੇ ਵਿੱਚ ਵੀ ਇਹੋ ਜਿਹੇ ਲਫ਼ਜ਼ ਬੋਲ ਛੜਦੇ ਨੇ ਤੇ ਫੇਰ ਜਿਹੜਾ ਇਹਨਾਂ ਦੇ ਜਿਹੜੇ ਆਸ-ਪਾਸੇ ਲੋਕ ਹੁੰਦੇ ਨੇ ਨਾਰੇ ਲਾਣੇ ਸ਼ੁਰੂ ਕਰ ਦਿੰਦੇ ਨੇ ਠੀਕ ਹੈ ਤੇ ਇਹਨਾਂ ਨੇ ਕਾਫੀ ਲਾਈਕ ਵਧੀਆ ਗੱਲਾਂ ਕੀਤੀਆਂ ਨੇ ਇੱਥੇ ਜੀ ਇਹਨਾਂ ਨੇ ਮਜੀਠੀਏ ਬੱਦਲ ਚੰਨੀ ਬਾਜੂਏ ਸਾਰਿਆਂ ਨੂੰ ਗੱਲ ਕੀਤੀ ਕਿ ਸਾਰੇ ਹਾਰ ਗਏ ਠੀਕ ਹੈ ਤੇ ਇੱਥੇ ਜਿਹੜੀ ਬੋਟ ਪੇ ਨੇ ਸਭ ਤੋਂ ਬੋਤੇ ਠੀਕ ਹੈ ਭਗਵਤ ਮਾਨ ਨੂੰ ਬਨੇ ਪੇ ਠੀਕ ਹੈ ਤੇ ਇੱਥੇ ਇਹਨਾਂ ਨੇ ਅਕਾਲੀ ਦਲ ਦੀ ਗੱਲ ਕੀਤੀ ਤਾਂ ਅਕਾਲੀ ਦਲ ਜਿਹੜੀ ਹੈ ਟੁੱਟ ਗਈ ਹੈ ਅਕਾਲੀ ਦਲ ਦੇ ਲੋਕ ਆਪਸ ਵਿੱਚ ਲੜਦੇ ਪਏ ਨੇ ਤੇ ਇਹ ਗੱਲ ਝੂਠ ਵੀ ਨਹੀਂ ਹੈ ਅਕਾਲੀ ਦਲ ਦੇ ਤੁਸੀਂ ਵੇਖੋ ਤੇ ਕੋਈ ਮਜੀਠੀਆ ਦੇ ਖਿਲਾਫ ਗੱਲਾਂ ਕਰਦਾ ਪਏ ਕੋਈ ਸੁਖਬੀਰ ਬੱਦਲ ਦੇ ਤੇ ਮਜੀਠੀਆ ਸੁਖਬੀਰ ਬੱਦਲ ਠੀਕ ਹੈ ਉਹ ਜਿਹੜੇ ਲੋਕ ਜਿਹੜੇ ਨੇ ਇਹਨਾਂ ਦਾ ਪਤਾ ਹੀ ਨਹੀਂ ਹੁੰਦਾ ਕਿ ਇਹਨੂੰ ਸਪੋਰਟ ਕਰਦੇ ਪਏ ਨੇ ਤੇ ਐਸੀ ਤਰ੍ਹਾਂ ਕਾਲੀ ਦਲ ਦੇ ਵਿੱਚ ਦੇ ਕੁਝ ਲੋਕ ਨੇ ਉਹ ਕਦੇ ਸੁਭੀਰ ਵੱਲ ਦੇ ਖਿਲਾਫ ਗੱਲਾਂ ਕਰਦੇ ਨੇ ਕਦੇ ਮਜੀਠੀਏ ਕਦੇ ਚੰਨੀ ਤੇ ਇੰਜ ਉਹਨਾਂ ਦੀ ਸਮਝ ਨਹੀਂ ਆਉਂਦੀ ਵੀ ਕਿ ਉਹ ਇੱਕ ਪਾਰਟੀ ਹੈ ਜਾਂ ਆਪਸ ਚ ਹੀ ਉਹ ਲੜੀ ਜਾਂਦੇ ਨੇ ਤੇ ਇੱਥੇ ਇਹਨਾਂ ਦੀ 노 ਡਾਊਟ ਲੜਾਈ ਜਿਹੜੀਏ ਲੋਕਾਂ ਦੇ ਜਿਹੜੇ ਨੇ ਜ਼ਿੰਦਗੀ ਨੂੰ ਲੈ ਕੇ ਨਹੀਂ ਹੈ ਪੰਜਾਬ ਦੀ ਬਿਹਤਰੀ ਵਾਸਤੇ ਨਹੀਂ ਬਲਕਿ ਆਪਸ ਚ ਹੀ ਕੁਰਸੀ ਦੀ ਲੜਾਈ ਲੜਦੇ ਪੈਣੇ ਨੇ ਤੇ ਇਹ ਇਹਨਾਂ ਨੇ ਗੱਲਾਂ ਕੀਤੀਆਂ ਨਾਲ ਇਹਨਾਂ ਨੇ ਵਿਚਰੀ ਫਰੀ ਤੇ ਹਸਪਤਾਲ ਫਰੀ ਦੀ ਗੱਲ ਕੀਤੀ ਕਿ ਅਸੀਂ ਜਿਹੜਾ ਸਾਰਾ ਕੁਝ ਫਰੀ ਕੀਤਾ ਤੇ ਅੱਗੇ ਬਹੁਤ ਜ਼ਿਆਦਾ ਅਸੀਂ ਬਿਹਤਰੀ ਲਿਆਵਾਂਗੇ ਤੇ ਇੱਕ ਤਰ੍ਹਾਂ ਤੋਂ ਹੈ ਸਫਾਈ ਵੀ ਇਹਨਾਂ ਨੇ ਪੇਸ਼ ਕੀਤੀ ਏ ਕਿ ਤੁਸੀਂ ਜਿਹੜਾ ਮੰਨ ਜਿਹੜਾ ਪਾਰੀ ਨਾ ਕਰੋ ਮਨ ਹੋਲਾ ਰੱਖੋ ਤੇ ਅਸੀਂ ਬਹੁਤ ਕੁਝ ਕਰਾਂਗੇ ਤੁਹਾਡੇ ਲਈ ਤੇ ਬਹੁਤ ਵਧੀਆ ਇਹਨਾਂ ਨੇ ਗੱਲਬਾਤ ਕੀਤੀ ਏ ਤੁਸੀਂ ਕੀ ਕਹੋਗੇ ਦੁਬਾਰੀ ਛੋਟਾ ਕੀ ਕਹਿਣਾ ਜੋ ਵੀ ਕਹਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਫਰਮੈਂਟ ਸੈਕਸ਼ਨ ਚ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ ਆਪਣਾ ਖਿਆਲ ਰੱਖੋ ਇਨਸ਼ਾਅੱਲਾ ਵੀ ਤੁਹਾਡੇ ਸਤਿਮੁਲਕਾਤ ਹੁੰਦੀ ਸੱਚੇ ਗੱਲ